ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਮੁੱਖ ਮੰਤਰੀ ਭਗਵੰਤ ਮਾਨ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਚੀਮਾ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਹਾਏ ਹਾਏ, ਹਾਏ ਹਾਏ। ਬੋਰਡ ਦੀ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਮੈਨੇਜਮੈਂਟ ਹਾਏ ਹਾਏ, ਹਾਏ।
ਪੰਜਾਬ ਦੇ ਵਿੱਚ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਠੇਕੇ ਤੇ ਕੰਮ ਕਰ ਰਹੇ ਮੁਲਾਜ਼ਮਾਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਭਾਵੇਂ ਉਹ ਸੀਵਰੇਜ ਬੋਰਡ ਹੈ ਜਾਂ ਕੋਈ ਵਾਟਰ ਸਪਲਾਈ ਵਾਲੇ ਹੈ ਜਾਂ ਪ- ਵੇਰਕਾ ਵਾਲੇ ਹੈ ਔਰ ਥਰਮਲ ਪਲਾਂਟਾਂ ਕੇ ਇਲਾਵਾ ਜਿਹੜੇ ਪਾਵਰਕਾਮ ਦੇ ਮੁਲਾਜ਼ਮ ਹੈ, ਜਿਹੜੇ ਇਹਨਾਂ ਦੇ ਵੀ ਗਿਣਤੀ ਕਰੀਬ ਪੰਜਾਬ ਦੇ ਵਿੱਚ ਅੱਠ ਦਸ ਹਜ਼ਾਰ ਦੇ ਕਰੀਬ, ਦੋ ਲੱਖ ਕੰਟਰੈਕਟ ਤੇ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਹੈ, ਸਾਰੇ ਪੰਜਾਬ ਦੇ ਵਿੱਚ ਇਹਨਾਂ ਦੇ ਵਿਰੋਧ ਕੀਤਾ ਜਾ ਰਿਹਾ। ਸਰਕਾਰ ਦਾ ਵੀ ਜਿਹੜੀ ਗੱਲਾਂ ਕੀਤੀਆਂ ਜਾਂਦੀਆਂ, ਉਹ ਗੱਲਾਂ ਚਾਰ ਸਾਲ ਬੀਤ ਗਏ, ਅਜੇ ਤੱਕ ਉਹ ਪੂਰੀ ਨਹੀਂ ਕੀਤੀ ਗਈਆਂ। ਉਸ ਮੁੱਦੇ ਨੂੰ ਲੈ ਕੇ ਇਹਨਾਂ ਨੂੰ ਘੱਟੋ ਘੱਟ ਕਈ ਦਸ ਦਸ ਸਾਲ, ਕਿਸੇ ਨੂੰ ਬਾਰਾਂ ਬਾਰਾਂ ਸਾਲ ਹੋ ਗਏ, ਕਿਸੇ ਨੂੰ ਅੱਠ ਹਜ਼ਾਰ ਮਿਲਦਾ, ਕਿਸੇ ਨੂੰ ਦਸ ਹਜ਼ਾਰ ਰੁਪਏ। ਇਸ ਮਹਿੰਗਾਈ ਦੇ ਅੰਦਰ ਦਸ ਬਾਰਾਂ ਹਜ਼ਾਰ ਦੇ ਵਿੱਚ ਕਿਸ ਤਰ੍ਹਾਂ ਇੱਕ ਪਰਿਵਾਰ ਕੇ ਪਾਲਣ ਪੋਸ਼ਣ ਹੋ ਸਕਦਾ ਹੈ, ਬੱਚੇ ਨੂੰ ਕਿਸ ਤਰ੍ਹਾਂ ਪਾਲੇਗਾ? ਸਰਕਾਰ ਵਾਅਦੇ ਕਰਦੀ ਹੈ, ਲੇਕਿਨ ਚਾਰ ਸਾਲ ਬੀਤਣ ਦੇ ਬਾਅਦ ਵੀ ਅੱਜ ਤੱਕ ਇਹਨਾਂ ਦੇ ਵਾਅਦੇ ਪੂਰੇ ਨਹੀਂ ਹੋਤੇ। ਇਹ ਲਗਾਤਾਰ ਦੇਖੋ ਤੁਸੀਂ, ਮੁਲਾਜ਼ਮਾਂ ਵੱਲੋਂ ਸਰਕਾਰ ਦੇ ਪ੍ਰਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਹਰ ਮਹਿਕਮੇ ਦੇ ਵਿੱਚ ਠੇਕੇ ਤੇ ਮੁਲਾਜ਼ਮ ਹੈ, ਉਹਨਾਂ ਕੇ ਪ੍ਰਦਰਸ਼ਨ ਹੋ ਰਹੇ। ਸਮਾਣਾ ਦੇ ਵਿੱਚ ਪਾਵਰਕਾਮ ਦਫ਼ਤਰ ਦੇ ਬਾਹਰ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਸਿਰਫ ਪਾਵਰਕਾਮ ਹੀ ਨਹੀਂ, ਵੱਖ-ਵੱਖ ਮਹਿਕਮੇ, ਸੀਵਰੇਜ ਬੋਰਡ ਹੈ, ਵੇਰਕਾ ਵਾਲੇ ਹੈ, ਥਰਮਲ ਪਲਾਂਟ ਵਾਲੇ ਹੈ, ਐਨਐਚਆਰਐਮ ਵਾਲੇ ਹੈ, ਹਰ ਮਹਿਕਮੇ ਦੇ ਮੁਲਾਜ਼ਮ ਵੱਲੋਂ ਇਹ ਪ੍ਰਦਰਸ਼ਨ ਪੰਜਾਬ ਦੇ ਵਿੱਚ ਸਰਕਾਰ ਦੇ ਪ੍ਰਤੀ ਕੀਤਾ ਜਾ ਰਿਹਾ ਹੈ, ਕਿਉਂਕਿ ਠੇਕੇ ਦੇ ਸਿਰਫ ਅੱਠ ਦਸ ਹਜ਼ਾਰ ਰੁਪਏ ਮਿਲਦੇ ਹੈ, ਜਦਕਿ ਨਾਲ ਦਾ ਸਟੇਟ ਹਰਿਆਣਾ, ਜਿੱਥੇ ਕਿ ਪੱਚੀ ਹਜ਼ਾਰ ਰੁਪਏ ਆਊਟਸੋਰਸ ਵਾਲੇ ਕੰਟਰੈਕਟ ਵਾਲੇ ਨੂੰ ਮਿਲਦੇ ਹੈ, ਇੱਥੇ ਪੰਜਾਬ ਦੇ ਵਿੱਚ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਹ ਸਾਰੇ ਮੁੱਦੇ ਜਿਹਨਾਂ ਲੈ ਕੇ ਸਰਕਾਰ ਦੇ ਪ੍ਰਤੀ ਮੁਲਾਜ਼ਮਾਂ ਦੇ ਵਿੱਚ ਹੀ ਰੋਸ ਹੈ। ਤਰ੍ਹਾਂ ਕਿਸ ਤਰ੍ਹਾਂ ਕੰਮ ਚੱਲੇਗਾ ਪੰਜਾਬ ਦਾ? ਸਰਕਾਰ ਨੂੰ ਚਾਹੀਦਾ ਹੈ ਵੀ ਇਨ ਮੁ- ਇਨ ਮੁਲਾਜ਼ਮਾਂ ਦੀ ਜਿਹੜੀ ਜਾਇਜ਼ ਮੰਗ ਹੈ, ਉਹ ਹੱਲ ਕੀਤੀ ਜਾਣ।
ਮੇਰਾ ਨਾਮ ਜਸਵੀਰ ਸਿੰਘ, ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ। ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਉਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ, ਜੋ ਕਿ ਆਪਣੇ ਸੂਬਾ ਪ੍ਰਧਾਨ ਜੀ ਵੱਲੋਂ ਹੁਕਮ ਲੱਗੇ ਨੇ ਵੀ ਦਿਨ ਰਾਤ ਦਾ ਧਰਨਾ ਚਾਰ ਤਰੀਕ ਤੱਕ ਚੱਲਣਾ ਜੀ ਇਹ, ਤੇ ਅੱਜ ਤੋਂ ਸਟਾਰਟ ਆ ਜੀ। ਕਿਉਂਕਿ ਜਿਹੜੇ ਪਿਛਲੇ ਵਾਰੀ ਦੀ ਮੀਟਿੰਗਾਂ ਕਰ ਕਰਕੇ ਪੰਜਾਬ ਸਰਕਾਰ ਕਈ ਵਾਰੀ ਮੀਟਿੰਗਾਂ ਸੱਦ ਲੈਂਦੇ, ਚੰਡੀਗੜ੍ਹ ਪ੍ਰਧਾਨਾਂ ਨੂੰ ਸੱਦ ਲੈਂਦੇ, ਉਸ ਤੋਂ ਬਾਅਦ ਮੀਟਿੰਗ ਮੌਕੇ ਤੇ ਕਰਦੇ ਨਹੀਂ ਜੀ। ਕਈ ਵਾਰ ਦੁਖੀ ਹੋ ਕੇ ਇਸ ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ
ਕੰਮ ਕਰਦੇ ਹੋਗੇ ਤੁਹਾਨੂੰ?
ਸਾਨੂੰ ਘੱਟੋ ਘੱਟ ਜੀ ਦਸ ਦਸ ਸਾਲ ਹੋ ਗਏ ਕੰਮ ਕਰਦੇ ਨੂੰ ਜੀ।
ਤੇ ਕੰਟਰੈਕਟ ਤੇ ਕੀ ਦੇ ਰਹੇ ਤੁਹਾਨੂੰ?
ਸਾਨੂੰ ਵੀ ਉਹੀ ਬਾਰਾਂ ਤੇਰਾਂ ਹਜ਼ਾਰ ਰੁਪਏ ਜੀ।
ਗੁਜ਼ਾਰਾ ਹੁੰਦਾ ਇਸ ਮਹਿੰਗਾਈ 'ਚ?
ਇਹ ਬਹੁਤ ਔਖਾ ਹੁੰਦਾ ਜੀ ਗੁਜ਼ਾਰਾ, ਬਹੁਤ ਔਖਾ ਗੁਜ਼ਾਰਾ ਹੁੰਦਾ ਜੀ।
ਹੂੰ ਕਿੰਨੇ ਮੁਲਾਜ਼ਮ ਹੈ ਠੇਕੇ ਤੇ ਪੰਜਾਬ 'ਚ ਤੁਹਾਡੇ ਟਾਸਕੋ ਦਾ?
ਤਾਂ ਜੇ ਅਸੀਂ ਆਪਦੀ ਜਥੇਬੰਦੀ ਦੀ ਗੱਲ ਕਰੀਏ ਤਾਂ ਸਾਡੀ ਜਥੇਬੰਦੀ 'ਚ ਘੱਟੋ ਘੱਟ ਪੰਜ ਹਜ਼ਾਰ ਤੇ ਛੇ ਹਜ਼ਾਰ ਬੰਦਾ C H B, C H B W, C C H H ਤੇ ਬਾਕੀ ਮੋਰਚੇ ਜੋ ਵੀ ਜਥੇਬੰਦੀਆਂ ਨੇ, ਹੋਰ ਜਥੇਬੰਦੀਆਂ ਦੇ ਵੀ ਕੱਚੇ ਘੱਟੋ ਘੱਟ ਦੋ ਲੱਖ ਦੇ ਤਕਰੀਬਨ ਅੰਕੜਾ ਪਾਰ ਆ ਜੀ ਮੁਲਾਜ਼ਮਾਂ ਦਾ।
ਤੇ ਪੂਰੇ ਤੇ ਪੂਰੇ ਪੰਜਾਬ 'ਚ ਅੱਜ ਇਹ ਪ੍ਰਦਰਸ਼ਨ ਹੈ?
ਹਾਂ ਜੀ, ਸਾਰੇ ਪੂਰੇ ਪੰਜਾਬ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ।
ਮੇਰਾ ਨਾਮ ਜਗਤਾਰ ਸਿੰਘ ਜੀ।
ਹਾਂ ਜਗਤਾਰ ਸਿੰਘ, ਮੁੱਦਾ ਕੀ ਹੈ?
ਇਹ ਮੁੱਦਾ ਸਰ ਬੜੇ ਲੰਮੇ ਸਮੇਂ ਤੋਂ ਸਾਡੀ ਇੱਕੋ ਮੰਗ ਰਹੀ ਹੈ ਵੀ ਜਿੰਨੇ ਵੀ ਵਿਭਾਗਾਂ ਦੇ ਵਿੱਚ ਠੇਕੇ ਤੇ ਭਰਤੀ ਕਾਮੇ ਨੇ, ਉਹਨਾਂ ਨੂੰ ਵਿਭਾਗ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ। ਜੋ ਮਾਨ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਿਹੜਾ ਠੇਕੇ ਵਾਲਾ ਸ਼ਬਦ ਹੈ, ਕੱਚਾ ਸ਼ਬਦ ਹੈ, ਉਹ ਮੈਂ ਰਹਿਣ ਨਹੀਂ ਦੇਣਾ, ਹਰ ਵਿਭਾਗ ਦੇ ਵਿੱਚ ਰੈਗੂਲਰ ਨੌਕਰੀ ਦੇਵਾਂਗੇ, ਪਰ ਸਰਕਾਰ ਕਿਤੇ ਨਾ ਕਿਤੇ ਉਸ ਆਪਦੇ ਕੀਤੇ ਹੋਏ ਵਾਅਦੇ ਤੋਂ ਭੱਜਦੀ ਨਜ਼ਰ ਆ ਰਹੀ ਹੈ, ਜਿਸ ਦੇ ਰੋਸ ਵਜੋਂ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਅਦਾਰਿਆਂ ਦੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਕਿਹੜੇ ਕਿਹੜੇ ਅਦਾਰਿਆਂ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ ਹੈ?
ਇਹ ਸਾਰੇ ਅਦਾਰੇ ਜਿਵੇਂ ਲਾ ਲਓ ਸੀਵਰੇਜ ਬੋਰਡ ਹੋਇਆ, ਵਾਟਰ ਸਪਲਾਈ ਵਾਲੇ ਹੋਏ, ਵੇਰਕਾ ਵਾਲੇ ਹੋਏ ਤੇ ਆਪਣੇ ਬਿਜਲੀ ਬੋਰਡ ਵਾਲੇ ਹੋਏ, ਮੀਟਰ ਰੀਡਰ ਹੋਏ ਤੇ ਥਰਮਲ ਪਲਾਂਟ ਵਾਲੇ ਹੋਏ, ਪੀਆਰਟੀਸੀ ਵਾਲੇ ਹੋਏ, ਸਾਰੇ ਵਿਭਾਗਾਂ ਦੇ ਵਿੱਚ ਜਿੰਨੇ ਵੀ ਠੇਕੇ ਤੇ ਕਾਮੇ ਨੇ ਸਾਰੇ।
ਸਰਕਾਰ ਮੁ- ਨਹੀਂ ਮੰਨਦੀ ਮੁੱਦੇ ਤਾਂ ਫਿਰ ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਦੇਖੋ ਜੀ, ਅਗਲਾ ਸੰਘਰਸ਼ ਜੋ ਵੀ ਪੰਜਾਬ ਅਮ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਵੀ ਆਗੂ ਸਾਹਿਬਾਨਾਂ ਦਾ ਫੈਸਲਾ ਹੋਊਗਾ, ਉਸ ਤੇ ਜਥੇਬੰਦੀ ਫੁੱਲ ਉਤਾਰੇਗੀ ਜੀ।
ਹੁਣ ਪੂਰਾ ਕੰਮ ਬੰਦ ਹੈ ਤੁਹਾਡਾ?
ਹੁਣ ਪ੍ਰੋਪਰ ਹੀ ਕੰਮ ਬੰਦ ਹੈ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਮੈਂ ਮੀਟਰ ਰੀਡਰ ਯੂਨੀਅਨ ਦਾ ਪ੍ਰਧਾਨ, ਜੋ ਕਿ ਕਾਫੀ ਟਾਈਮ ਤੋਂ ਸਾਡਾ ਅ, ਰੋਸ਼ ਹੈ ਕਿ ਸਾਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ, ਸਾਡੀਆਂ ਤਨਖਾਹਾਂ ਬੰਦ ਕੀਤੀਆਂ ਹੋਈਆਂ ਨੇ। ਕੰਪਨੀ ਵੱਲੋਂ ਸਾਡੇ ਨਾਲ ਫਰੋਡ ਕੀਤੇ ਗਏ, ਸਕਿੱਲ ਡਿਪਾਰਟਮੈਂਟ ਵੱਲੋਂ ਸਾਡੀ ਤਨਖਾਹ ਪਵਾਈ ਗਈ, ਸਾਡੀ O T P ਲੈ ਕੇ ਸਾਡੀ ਵੈਰੀਫਾਈ ਕੀਤੇ ਗਏ ਅਕਾਊਂਟ ਬਿਨਾਂ ਗੱਲ ਤੋਂ, ਸਾਨੂੰ ਬਿਨਾਂ ਪੁੱਛੇ। ਤੇ ਦੂਜੀ ਗੱਲ, ਸਾਡੀ ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਦੀਆਂ ਤਨਖਾਹਾਂ ਨੇ ਤੇ ਸਾਨੂੰ ਅੱਠ ਅੱਠ ਸਾਲ ਹੋ ਗਏ ਲੱਗਿਆਂ ਨੂੰ, ਸਾਨੂੰ ਕੋਈ ਤਨਖਾਹ ਟਾਈਮ ਸਿਰ ਨਹੀਂ ਦਿੱਤੀ ਜਾਂਦੀ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਜੀ। ਤੇ ਚਾਰ ਚਾਰ ਹਜ਼ਾਰ ਰੁਪਈਆ ਤਨਖਾਹ ਪਾਉਂਦੇ ਆ ਅਕਾਊਂਟ ਦੇ ਵਿੱਚ, ਨਾ ਉਹਦੀ ਕੋਈ ਗੱਲ ਹੈ ਤੇ ਨਾ ਅਸੀਂ ਜਦੋਂ ਪੁੱਛਦੇ ਆ ਸਾਨੂੰ ਕੋਈ ਅੱਗੋਂ ਸਰ ਜਵਾਬ ਦਿੱਤਾ ਨਹੀਂ ਜਾਂਦਾ। ਤੇ ਹੁਣ
ਪੰਜਾਬ ਸਰਕਾਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।